ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਘਰ ਦੇ ਵਿੱਚ ਬਣਾਵਾਂਗੇ ਬੇਸਣ ਵਾਲੀ ਬਰਫੀ, ਤੇ ਇਹ ਬਰਫੀ ਜਿਹੜੀ ਹੈ ਨਾ, ਉਹ ਬਾਜ਼ਾਰ ਵਾਲੀ ਬਰਫੀ ਦੇ ਨਾਲੋਂ ਵੀ ਕਈ ਗੁਣਾ ਜ਼ਿਆਦਾ ਟੇਸਟੀ ਹੋਏਗੀ। ਤੇ ਇੱਕ ਵਾਰ ਤੁਸੀਂ ਇਸ ਤਰ੍ਹਾਂ ਘਰ ਦੇ ਵਿੱਚ ਬਰਫੀ ਬਣਾ ਲਈ ਨਾ, ਫਿਰ ਤੁਸੀਂ ਬਾਜ਼ਾਰ ਵਾਲੀ ਬਰਫੀ ਲਿਆਉਣੀ ਭੁੱਲ ਜਾਓਗੇ। ਇਸ ਦੇ ਲਈ ਇੱਕ ਕੱਪ ਬੇਸਣ ਦਾ ਲਿਆ ਵਾ, ਇੱਕ ਚਮਚ ਦੇਸੀ ਘਿਓ, ਦੋ ਚਮਚ ਇਹਦੇ 'ਚ ਮੈਂ ਠੰਡਾ ਦੁੱਧ ਫਰਿੱਜ ਵਾਲਾ ਪਾਇਆ ਵਾ। ਤੁਸੀਂ ਵੈਸੇ ਰੂਮ ਟੈਂਪਰੇਚਰ ਵਾਲਾ ਦੁੱਧ ਵੀ ਐਡ ਕਰ ਸਕਦੇ ਹੋ। ਸਾਰੀਆਂ ਚੀਜ਼ਾਂ ਨੂੰ ਮਿਕਸ ਕੀਤਾ, ਇਸ ਤਰ੍ਹਾਂ ਇਹਦੀ ਬਾਈਂਡਿੰਗ ਬਣ ਗਈ ਬੇਸਣ ਦੀ। ਇਹਨੂੰ ਕਹਿੰਦੇ ਆ ਜੀ ਮੋਇਨ ਲਗਾਉਣਾ। ਇਸ ਤਰ੍ਹਾਂ ਬਰਫੀ ਜਿਹੜੀ ਆ ਉਹ ਬਹੁਤ ਹੀ ਦਾਣੇਦਾਰ ਬਣਦੀ ਆ, ਟੇਸਟੀ ਬਣਦੀ ਆ। ਤੇ ਤੁਸੀਂ ਕੱਪ ਦੀ ਬਜਾਏ ਤੁਸੀਂ ਕਿਸੇ ਕੌਲੀ ਦੇ ਨਾਲ ਵੀ ਇਸ ਵੇਸਣ ਦੀ ਮੈਜ਼ਰਮੈਂਟ ਕਰ ਸਕਦੇ ਹੋ। ਬਸ ਉਸ ਕੌਲੀ ਦੇ ਨਾਲ ਹੀ ਸਾਰੀਆਂ ਚੀਜ਼ਾਂ ਫਿਰ ਤੁਸੀਂ ਮਿਣ ਕੇ ਲੈਣੀਆਂ ਵਾ। ਫਿਰ ਆਪਾਂ ਇਹਨੂੰ ਛਾਣ ਲਵਾਂਗੇ। ਤੁਸੀਂ ਦੇਖ ਸਕਦੇ ਹੋ ਇਹਦੇ 'ਚ ਨਾ ਗੁਠਲੀਆਂ ਬਣ ਜਾਂਦੀਆਂ ਵਾ, ਤੇ ਗੁਠਲੀਆਂ ਨੂੰ ਕੱਢਣ ਦੇ ਲਈ ਇਸ ਤਰ੍ਹਾਂ ਤੁਸੀਂ ਚਮਚ ਦੇ ਨਾਲ ਇਹਨੂੰ ਹਿਲਾਉਂਦੇ ਰਹੋ ਤੇ ਬਹੁਤ ਈਜ਼ੀਲੀ ਤੁਹਾਡਾ ਵੇਸਣ ਜਿਹੜਾ ਹੈ ਉਹ ਛਾਣਿਆ ਜਾਏਗਾ। ਤੁਸੀਂ ਦੇਖ ਸਕਦੇ ਹੋ ਥੱਲੇ ਵੇਸਣ ਜਿਹੜਾ ਹੈ ਉਹ ਦਾਣੇਦਾਰ ਹੋ ਗਿਆ, ਜਿਸ ਤਰ੍ਹਾਂ ਸੂਜੀ ਹੁੰਦੀ ਆ। ਸਭ ਤੋਂ ਪਹਿਲਾਂ ਅਸੀਂ ਟਰੇ ਨੂੰ ਗਰੀਸ ਕਰ ਲਵਾਂਗੇ। ਕਿਸੇ ਮੈਂ ਇੱਥੇ ਦੇਸੀ ਘਿਓ ਇਹਦੇ ਤੇ ਲਗਾਇਆ ਵਾ, ਤੁਸੀਂ ਤੇਲ ਨਾਲ ਵੀ ਇਹਨੂੰ ਗਰੀਸ ਕਰ ਸਕਦੇ ਹੋ। ਇਸ ਤਰ੍ਹਾਂ ਬਰਫੀ ਜਿਹੜੀ ਆ ਉਹ ਬਹੁਤ ਆਸਾਨੀ ਨਾਲ ਬਾਹਰ ਨਿਕਲ ਆਉਂਦੀ ਆ। ਤੇ ਇੱਕ ਕੱਪ ਵੇਸਣ ਸੀ ਤੇ ਪੌਣਾ ਕੱਪ ਮੈਂ ਇੱਥੇ ਦੇਸੀ ਘਿਓ ਲਿਆ ਵਾ, ਤੇ ਥੋੜਾ ਹੀ ਘਿਓ ਜਿਹੜਾ ਹੈ ਉਹ ਕੜਾਹੀ 'ਚ ਆਪਾਂ ਐਡ ਕਰਾਂਗੇ। ਪਹਿਲਾਂ ਦੋ ਤਿੰਨ ਚਮਚ ਘਿਓ ਜਿਹੜਾ ਹੈ ਉਹ ਮੈਂ ਰੱਖ ਲਿਆ ਵਾ। ਜੇਕਰ ਸਾਨੂੰ ਲੋੜ ਪਈ ਤਾਂ ਆਪਾਂ ਹੋਰ ਘਿਓ ਇਹਦੇ 'ਚ ਐਡ ਕਰ ਦਿਆਂਗੇ। ਤੇ ਉਸ ਦੇ ਬਾਅਦ ਘਿਓ ਜਦੋਂ ਬਹੁਤ ਜ਼ਿਆਦਾ ਗਰਮ ਨਹੀਂ ਕਰਨਾ, ਥੋੜਾ ਜਿਹਾ ਹਲਕਾ ਹੀ ਗਰਮ ਹੋਇਆ, ਨਾਲ ਹੀ ਤੁਸੀਂ ਬੇਸਣ ਐਡ ਕਰ ਦੇਣਾ, ਕਿਉਂਕਿ ਜ਼ਿਆਦਾ ਗਰਮ ਘਿਓ ਦੇ ਵਿੱਚ ਬੇਸਣ ਪਾਉਂਗੇ ਤਾਂ ਵੀ ਬੇਸਣ ਜਿਹੜਾ ਹੈ ਉਹ ਥੱਲਿਓਂ ਕਾਲਾ ਹੋ ਜਾਏਗਾ। ਤੇ ਇਸ ਤਰ੍ਹਾਂ ਇਹਨੂੰ ਫਿਰ ਆਪਾਂ ਮਿਕਸ ਕਰਾਂਗੇ, ਤੇ ਇੱਥੋਂ ਹੀ ਆਪਾਂ ਨੂੰ ਪਹਿਲੇ ਸਟੈਪ ਤੋਂ ਹੀ ਆਪਾਂ ਨੂੰ ਪਤਾ ਲੱਗ ਜਾਣਾ ਕਿ ਸਾਨੂੰ ਹੋਰ ਘਿਓ ਦੀ ਕੁਆਂਟੀਟੀ ਇਹਦੇ 'ਚ ਜ਼ਰੂਰਤ ਪਵੇਗੀ ਜਾਂ ਨਹੀਂ। ਤੁਸੀਂ ਦੇਖ ਸਕਦੇ ਹੋ ਸਾਰਾ ਬੇਸਣ ਘਿਓ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਗਿਆ ਵਾ, ਤਾਂ ਹੋਰ ਘਿਓ ਦੀ ਕੋਈ ਜ਼ਰੂਰਤ ਨਹੀਂ ਆ। ਪਰ ਇੱਕ ਚਮਚ ਘਿਓ ਮੈਂ ਫਿਰ ਵੀ ਵਿੱਚ ਦੀ ਐਡ ਕਰ ਦਿੱਤਾ ਸੀ ਤਾਂ ਕਿ ਬਰਫੀ ਜਿਹੜੀ ਆ ਉਹ ਵਧੀਆ ਬਣੇ। ਤੇ ਉਸ ਦੇ ਬਾਅਦ ਆਪਾਂ ਇਹਨੂੰ ਸਲੋ ਫਲੇਮ ਦੇ ਉੱਪਰ ਭੁੰਨ ਲੈਣਾ ਵਾ। ਤਕਰੀਬਨ ਦਸ ਤੋਂ ਪੰਦਰਾਂ ਮਿੰਟ ਲੱਗਣਗੇ ਤੁਹਾਨੂੰ ਸਲੋ ਫਲੇਮ ਦੇ ਉੱਪਰ। ਤੇ ਜਦੋਂ ਇਹ ਭੁੰਨਿਆ ਜਾਂਦਾ ਹੈ ਨਾ, ਤਾਂ ਇਸ ਤਰ੍ਹਾਂ ਫਲੱਫੀ ਹੋਣਾ ਸਟਾਰਟ ਹੋ ਜਾਂਦਾ ਵਾ ਤੇ ਬਹੁਤ ਵਧੀਆ ਖੁਸ਼ਬੂ ਆਉਣੀ ਸ਼ੁਰੂ ਹੋ ਜਾਂਦੀ ਹੈ। ਲਗਾਤਾਰ ਤੁਸੀਂ ਹਿਲਾਉਂਦੇ ਰਹਿਣਾ, ਨਹੀਂ ਤਾਂ ਥੱਲਿਓਂ ਕਾਲਾ ਹੋ ਜਾਂਦਾ ਵਾ। ਤੇ ਚੈੱਕ ਕਰਨ ਲਈ ਕਿ ਵੇਸਣ ਸਾਡਾ ਬਣ ਗਿਆ ਬਿਲਕੁਲ, ਤਾਂ ਤੁਸੀਂ ਇਸ ਤਰ੍ਹਾਂ ਨਾ ਪਾਣੀ ਦੇ ਛਿੱਟੇ ਮਾਰਨੇ ਆ। ਜੇਕਰ ਇਹਦੇ 'ਚ ਬਬਲਸ ਬਣ ਰਹੇ ਆ ਤਾਂ ਮਤਲਬ ਤੁਹਾਡਾ ਵੇਸਣ ਜਿਹੜਾ ਬਣ ਗਿਆ, ਕਿਉਂਕਿ ਖੁਸ਼ਬੂ ਇਹਦੀ ਪਹਿਲਾਂ ਹੀ ਆਉਣੀ ਸ਼ੁਰੂ ਹੋ ਜਾਂਦੀ ਆ, ਤਾਂ ਸਾਨੂੰ ਕਈ ਵਾਰੀ ਲੱਗਣ ਲੱਗ ਜਾਂਦਾ ਹੈ ਕਿ ਵੇਸਣ ਸਾਡਾ ਜਿਹੜਾ ਹੈ ਉਹ ਬਣ ਗਿਆ। ਤੇ ਫਿਰ ਮੈਂ ਇਹਦੇ ਵਿੱਚ ਇਲਾਇਚੀ ਪਾਊਡਰ, ਦੋ ਚਮਚ ਦੇ ਕਰੀਬ ਨਾਰੀਅਲ ਦਾ ਬੁਰਾਦਾ ਤੇ ਦੋ ਚਮਚ ਦੇ ਕਰੀਬ ਇਹਦੇ 'ਚ ਮੈਂ ਮਿਲਕ ਪਾਊਡਰ ਐਡ ਕੀਤਾ ਹੈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਲਾਸਟ ਤੇ ਹੀ ਐਡ ਕਰਾਂਗੇ, ਤੇ ਇਹਦੇ ਨਾਲ ਕੀ ਹੈ ਕਿ ਬਰਫੀ ਦਾ ਟੇਸਟ ਬਹੁਤ ਵਧੀਆ ਆਏਗਾ। ਇਸ ਤਰ੍ਹਾਂ ਲੱਗੇਗਾ ਖਾਣ ਦੇ ਵੇਲੇ ਤੁਹਾਨੂੰ Mava barfi ਦਾ ਜਿਹੜਾ ਟੇਸਟ ਆ ਉਹ ਆਉਂਦਾ ਵਾ। ਇਹਨੂੰ ਮਿਕਸ ਕਰਾਂਗੇ ਤੇ ਗੈਸ ਦੀ ਫਲੇਮ ਨੂੰ ਬੰਦ ਕਰ ਦਿਆਂਗੇ। ਫਿਰ ਆਪਾਂ ਚਾਸ਼ਨੀ ਤਿਆਰ ਕਰਾਂਗੇ। ਚਾਸ਼ਨੀ ਦੇ ਲਈ ਇੱਕ ਕੱਪ ਖੰਡ ਦਾ, ਤੇ ਅੱਧਾ ਕੱਪ ਪਾਣੀ ਦਾ ਆਪਾਂ ਲਿਆ ਵਾ ਤੇ ਇੱਕ ਤਾਰ ਦੀ ਚਾਸ਼ਨੀ ਜਿਹੜੀ ਆ ਉਹ ਬਣਾ ਕੇ ਰੈਡੀ ਕਰਾਂਗੇ। ਵੈਸੇ ਤੁਸੀਂ ਖੰਡ ਦੀ ਕੁਆਂਟੀਟੀ ਜਿਹੜੀ ਆ ਜੇਕਰ ਥੋੜ੍ਹੀ ਘੱਟ ਰੱਖਣਾ ਚਾਹੋ ਮਿੱਠਾ ਨਾ, ਤਾਂ ਫਿਰ ਤੁਸੀਂ ਖੰਡ ਨੂੰ ਘਟਾ ਦਿਓ ਤੇ ਘਿਓ ਨੂੰ ਬੇਸਣ ਦੇ ਵਿੱਚ ਥੋੜ੍ਹਾ ਜਿਹਾ ਵਧਾ ਦਿਓ, ਤਾਂ ਕਿ ਫਿਰ ਸਾਡੀ ਜਿਹੜੀ ਬਰਫੀ ਆ ਉਹ ਪ੍ਰੋਪਰ ਸੈੱਟ ਹੋ ਜਾਵੇ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਇੱਕ ਤਾਰ ਦੀ ਪਤਲੀ ਚਾਸ਼ਨੀ ਜਿਹੜੀ ਆ ਉਹ ਬਣੀ ਆ। ਤਾਰ ਤਾਂ ਬਣ ਰਹੀ ਆ ਪਰ ਹਜੇ ਪਤਲੀ ਆ, ਤਾਂ ਥੋੜ੍ਹੀ ਦੇਰ ਆਪਾਂ ਇਹਨੂੰ ਹੋਰ ਪਕਾਇਆ ਤਾਂ ਤੁਸੀਂ ਦੇਖ ਸਕਦੇ ਹੋ ਇੱਕ ਗਾੜ੍ਹੀ ਇੱਕ ਤਾਰ ਦੀ ਚਾਸ਼ਨੀ ਜਿਹੜੀ ਆ ਉਹ ਬਣ ਕੇ ਰੈਡੀ ਹੋ ਗਈ ਆ। ਤਾਂ ਹੁਣ ਆਪਾਂ ਇਸ ਨੂੰ ਚਾਸ਼ਨੀ ਨੂੰ ਬੇਸਣ ਦੇ ਵਿੱਚ ਐਡ ਕਰ ਦਿਆਂਗੇ ਤੇ ਇਹਨੂੰ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਹੀ ਐਡ ਕਰਨਾ ਹੈ, ਇੱਕਦਮ ਐਡ ਨਹੀਂ ਕਰਨਾ ਗਾ। ਇਹਦੇ ਨਾਲ ਬੇਸਣ ਨੂੰ ਵੀ ਗਰਮੈਸ਼ ਮਿਲ ਜਾਏਗੀ ਕਿਉਂਕਿ ਇਹ ਗਰਮ ਆ। ਜੇਕਰ ਬੇਸਣ ਬਹੁਤ ਜ਼ਿਆਦਾ ਠੰਡਾ ਹੋ ਗਿਆ, ਤੁਸੀਂ ਠੰਡੇ ਏਰੀਏ ਦੇ ਵਿੱਚ ਬੈਠੇ ਹੋਏ ਹੋ, ਤਾਂ ਤੁਸੀਂ ਇਹਨੂੰ ਪਹਿਲਾਂ ਥੋੜ੍ਹਾ ਜਿਹਾ ਹਲਕਾ ਜਿਹਾ ਗਰਮ ਕਰ ਲਓ। ਤੇ ਹੁਣ ਮੈਂ ਸਾਰੀ ਚਾਸ਼ਨੀ ਇਹਦੇ ਵਿੱਚ ਐਡ ਕਰ ਦਿੱਤੀ ਆ। ਹੁਣ ਸਾਡਾ ਬੇਸਣ ਜਿਹੜਾ ਹੈ ਉਹ ਬਿਲਕੁਲ ਸਹੀ ਸਾਡੀ ਬਰਫੀ ਬਣੇਗੀ ਜਾਂ ਨਹੀਂ, ਤੁਸੀਂ ਇੱਥੋਂ ਵੀ ਦੇਖ ਸਕਦੇ ਹੋ। ਜਦੋਂ ਆਪਾਂ ਚਾਸ਼ਨੀ ਇਹਦੇ 'ਚ ਪਾਉਂਦੇ ਆ ਨਾ, ਤਾਂ ਬੇਸਣ ਕੜਾਹੀ ਨੂੰ ਇਸ ਤਰ੍ਹਾਂ ਛੱਡ ਜਾਂਦਾ ਵਾ, ਤਾਂ ਇਹਦਾ ਮਤਲਬ ਸਾਡਾ ਬੇਸਣ ਬਿਲਕੁਲ ਸੈੱਟ ਹੋਣ ਲਈ ਵੀ ਤਿਆਰ ਹੈ ਤੇ ਬਿਲਕੁਲ ਪਰਫੈਕਟ ਬਣਿਆ ਵਾ। ਹੁਣ ਤੁਸੀਂ ਇਹਨੂੰ ਫਟਾਫਟ ਟਰੇ ਦੇ ਵਿੱਚ ਸੈੱਟ ਕਰ ਦੇਣਾ, ਕਿਉਂਕਿ ਜੇਕਰ ਤੁਸੀਂ ਥੋੜ੍ਹਾ ਜਿਹਾ ਇਹਨੂੰ ਟਾਈਮ ਲਗਾ ਦੋਗੇ, ਜਿਵੇਂ ਕਿ ਮੈਨੂੰ ਥੋੜ੍ਹਾ ਟਾਈਮ ਲੱਗ ਗਿਆ, ਤਾਂ ਫਿਰ ਕੀ ਹੁੰਦਾ ਹੈ ਕਿ ਇਹ ਕੜਾਹੀ ਦੇ ਵਿੱਚ ਹੀ ਸੈੱਟ ਹੋਣਾ ਸਟਾਰਟ ਹੋ ਜਾਂਦਾ, ਥੋੜ੍ਹਾ ਇਸ ਤਰ੍ਹਾਂ ਭੁਰਭੁਰਾ ਜਿਹਾ ਬਣ ਜਾਂਦਾ। ਤਾਂ ਜੇਕਰ ਤੁਹਾਡੇ ਨਾਲ ਇਸ ਤਰ੍ਹਾਂ ਹੋ ਜਾਵੇ ਨਾ, ਤਾਂ ਟੈਨਸ਼ਨ ਵਾਲੀ ਕੋਈ ਗੱਲ ਨਹੀਂ ਹੈ। ਤੁਸੀਂ ਇਹਨੂੰ ਹਲਕਾ ਜਿਹਾ ਗਰਮ ਕਰੋ ਤਾਂ ਇਹ ਫਿਰ ਤੋਂ ਲਿਕੁਇਡ ਹੀ ਹੋ ਜਾਏਗਾ। ਤਾਂ ਪਰ ਮੈਂ ਇਹਨੂੰ ਇਸੇ ਤਰ੍ਹਾਂ ਹੀ ਕੜਾਹੀ ਦੇ ਵਿੱਚੋਂ ਸੈੱਟ ਕਰ ਲਿਆ ਵਾ। ਤਾਂ ਜੇਕਰ ਤੁਸੀਂ ਫਸਟ ਟਾਈਮ ਬਣਾ ਰਹੇ ਹੋ ਨਾ, ਤਾਂ ਤੁਸੀਂ ਇਹਨੂੰ ਹਲਕਾ ਜਿਹਾ ਗਰਮ ਕਰ ਲੈਣਾ। ਉੱਪਰ ਦੀ ਥੋੜ੍ਹੇ ਡਰਾਈ ਫਰੂਟਸ ਲਗਾ ਦਿੱਤੇ ਆ ਤਾਂ ਕਿ ਥੋੜ੍ਹਾ ਵਧੀਆ ਲੁੱਕ ਆਵੇ ਸਾਡੀ ਬਰਫੀ ਦੀ। ਤੇ ਇਹਨੂੰ ਨਾ ਮੈਂ ਥੋੜ੍ਹੀ ਦੇਰ ਲਈ ਬਾਹਰ ਜਾਣਾ ਸੀ ਤਾਂ ਮੈਂ ਇਹਨੂੰ ਫਰਿੱਜ ਵਿੱਚ ਰੱਖ ਗਈ ਸੀ। ਫਰਿੱਜ 'ਚ ਰੱਖਣ ਨਾਲ ਇਹ ਥੋੜ੍ਹੀ ਜਿਹੀ ਇਸ ਤਰ੍ਹਾਂ ਹਾਰਡ ਹੋ ਜਾਂਦੀ ਆ, ਪਰ ਤੁਸੀਂ ਇਹਨੂੰ besan di barfi ਨੂੰ ਨਾ ਬਾਹਰ ਹੀ ਰੱਖ ਕੇ ਸੈੱਟ ਕਰ ਲੈਣਾ ਵਾ। ਕੱਟਣ ਦੇ ਵਿੱਚ ਜਿਹੜਾ ਕੋਈ ਅਨਨੋਨ ਪਰਸਨ ਆ ਉਹਦੇ ਲਈ ਥੋੜ੍ਹਾ ਡਿਫੀਕਲਟ ਹੋ ਜਾਂਦਾ, ਪਰ ਥੋੜ੍ਹੀ ਦੇਰ ਇਹਨੂੰ ਤੁਸੀਂ ਬਾਹਰ ਰੱਖ ਦਿਓ ਤਾਂ ਫਿਰ ਤੋਂ ਇਹ ਸੈੱਟ ਹੋ ਜਾਂਦੀ। ਉਸ ਤੋਂ ਬਾਅਦ ਆਪਾਂ ਇਹਦੇ ਪੀਸ ਜਿਹੜੇ ਆ ਉਹ ਕੱਟ ਕਰ ਲਏ ਆ ਤੇ besan di barfi ਸਾਡੀ ਬਣ ਕੇ ਰੈਡੀ ਹੋ ਗਈ ਆ। ਇਹਦੇ ਪੀਸਸ ਦੀ ਸ਼ੇਪ ਥੋੜ੍ਹੀ ਜਿਹੀ ਇੱਧਰ ਉੱਧਰ ਹੋ ਗਈ ਆ, ਪਰ besan di barfi ਦਾ ਟੇਸਟ ਜਿਹੜਾ ਹੈ ਉਹ ਬਹੁਤ ਹੀ ਵਧੀਆ ਵਾ। ਤੇ ਮੈਂ ਤੁਹਾਨੂੰ ਤੋੜ ਕੇ ਦਿਖਾਉਂਦੀ ਆ, ਦੇਖੋ ਕਿੰਨੀ ਵਧੀਆ ਵਾ। ਨਾ ਤਾਂ ਬਹੁਤ ਜ਼ਿਆਦਾ ਡਰਾਈ ਆ, ਨਾ ਹੀ ਬਹੁਤ ਜ਼ਿਆਦਾ ਲਿਕੁਇਡ ਹੀ ਆ, ਨਾ ਕਿ ਬਹੁਤ ਜ਼ਿਆਦਾ ਸੌਫਟ ਹੈ ਕਿ ਜਿਹੜੀ ਥੋੜ੍ਹੀ ਦੇਰ ਰੱਖਣ ਦੇ ਬਾਅਦ ਹੀ ਇਹਦਾ ਜਿਹੜਾ ਟੈਕਸਚਰ ਆ ਉਹ ਚੇਂਜ ਹੋ ਜਾਊਗਾ। ਤੁਸੀਂ ਇਸ ਬਰਫੀ ਨੂੰ ਨਾ ਤਕਰੀਬਨ ਮੈਂ ਕਹਿੰਦੀ ਹਾਂ ਕਿ ਤਿੰਨ ਹਫ਼ਤੇ ਤੱਕ ਫਰਿੱਜ ਵਿੱਚ ਰੱਖ ਕੇ ਇੰਜੋਏ ਕਰ ਸਕਦੇ ਹੋ, ਪਰ ਇਹ ਇੰਨੀ ਕੁ ਟੇਸਟੀ ਬਣਦੀ ਹੈ ਕਿ ਇਹਨੂੰ ਤੁਸੀਂ ਇੱਕ ਦਿਨ ਮਸਾਂ ਹੀ ਸਟੋਰ ਕਰ ਸਕਦੇ ਹੋ। ਉਮੀਦ ਕਰਦੀ ਹਾਂ ਜੀ ਵੀਡੀਓ ਪਸੰਦ ਆਏਗੀ। ਲਾਈਕ, ਸ਼ੇਅਰ, ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ।